ਆਰਗੇਨਾਈਜ਼ ਕਰਕੇ ਆਰਗੈਨਿਕ ਢੰਗ ਦੇ ਨਾਲ ਇੱਕ ਇੱਕ ਆਧਾਰ ਕਾਰਡ ਦਾ ਨੰਬਰ ਲਿਖ ਕੇ ਸਹੀ ਭਰਤੀ, ਗਲਤ ਨਹੀਂ। ਅਸੀਂ ਗਿਣਤੀ ਨਹੀਂ ਕਰਨੀ ਕਿ ਕਿੰਨੇ 10 ਲੱਖ ਹੋਏ ਕਿ 20 ਲੱਖ ਹੋਏ। ਅਸੀਂ ਗਿਣਤੀਆਂ 'ਚ ਨਹੀਂ ਪੈਣਾ, ਅਸੀਂ ਤੇ ਨਾਲ ਜੋੜਨੇ, ਸਿੱਖ ਸੋਚ ਨੂੰ ਨਾਲ ਜੋੜ। ਇੱਕ ਮਹੀਨੇ 'ਚ ਤਾਂ 3 ਲੱਖ ਦੀ ਨਹੀਂ ਹੋ ਸਕਦੀ ਸੱਚਾਈ ਜਿਹੜੀ ਹੈ। ਮੈਂ ਤੁਹਾਨੂੰ ਅਸੀਂ ਵੀ ਕਰਦੇ ਰਹੇ ਸਾਰੀ ਉਮਰ, ਉਹ ਚੱਲੀ ਹੈ। 33 ਲੱਖ ਦੀ ਭਰਤੀ ਮੈਨੂੰ ਪਤਾ ਹੈ। ਉਹਦੇ ਬੰਦੀ ਸਿੱਖਾਂ ਦੀ ਲਿਸਟ ਸੀ ਨਾ ਜੀ, ਉਹ ਲੈ ਕੇ ਉਹਨਾਂ ਨੇ ਬੰਦੀ ਸਿੱਖਾਂ ਦੀ ਲਿਸਟ ਨਹੀਂ ਭਰੀ, ਭਰੇ ਫਾਰਮ ਉਹ ਲੈ ਕੇ ਨਾਂ ਨੂੰ ਲਿਖ ਲਏ ਹੋਣਗੇ। ਮੇਰਾ ਭਰਤੀ ਨਾਲ ਉਸ ਦਾ ਮਤਲਬ ਹੀ ਨਹੀਂ। ਅਸੀਂ ਕਹਿੰਦੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਆ, ਉਹਨਾਂ ਨੂੰ ਅਸੀਂ ਮਾਨਤਾ ਕਿਉਂ ਦਈਏ?
ਦਫ਼ਤਰ ਕਿੱਥੇ ਹੋਊਗਾ? ਤੁਹਾਡੇ ਤੇ ਵੀ ਕਿਹਾ ਜਾ ਰਿਹਾ ਕਿ ਦਫ਼ਤਰ ਚੰਡੀਗੜ੍ਹ ਜਾਂ 28 ਸੈਕਟਰ ਵਾਲਾ ਤਾਂ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਧੜੇ ਦੇ ਕੋਲ ਆ।
28 ਸੈਕਟਰ 'ਚ। ਉਹ ਕੋਈ ਸੁਖਬੀਰ ਦਾ ਥੋੜ੍ਹਾ ਹੈ, ਸ਼੍ਰੋਮਣੀ ਅਕਾਲੀ ਦਲ ਦਾ।
ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਹੋਈ ਆ ਤੇ ਉਸ ਉਪਰੰਤ ਜਿਹੜੀ ਅਕਾਲੀ ਦਲ ਦੀ ਭਰਤੀ ਮੁਹਿੰਮ ਆ ਇਸ ਟਾਈਮ ਸਟਾਰਟ ਹੋ ਚੁੱਕੀ ਆ। ਇਹ ਤਸਵੀਰਾਂ ਜਿਹੜੀਆਂ ਵਾ ਮਹਾਰਾਜਾ ਰਣਜੀਤ ਸਿੰਘ ਦਾ ਜਿੱਥੇ ਬੁੱਤ ਲੱਗਾ ਵਾ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ ਜਿੱਥੇ ਮੋਰਚਾ ਲਾਇਆ ਗਿਆ ਵਾ, ਉਸ ਲੋਕੇਸ਼ਨ ਤੋਂ ਇਸ ਟਾਈਮ ਪਰਚੀਆਂ ਦੀ ਆਰੰਭਤਾ ਕੀਤੀ ਗਈ ਆ। ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਯਾਲੀ ਜੀ, ਸਰਬਜੀਤ ਸਿੰਘ ਝੁੰਦਾ, ਬੀਬਾ ਸਤਵੰਤ ਕੌਰ ਤੇ ਸੰਤਾ ਸਿੰਘ ਉਮੈਦਪੁਰੀ, 5 ਮੈਂਬਰ ਸਹਿਬਾਨ ਜਿਨ੍ਹਾਂ ਦੀ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਤੋਂ ਸੌਂਪੀ ਗਈ ਸੀ ਕਿ ਜਿਹਦੇ ਵਿੱਚੋਂ 7 ਮੈਂਬਰਾਂ ਨੂੰ ਕਿਹਾ ਗਿਆ ਸੀ, ਜਿਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਪਹਿਲਾਂ ਅਸਤੀਫਾ ਦੇ ਚੁੱਕੇ, ਹੁਣ 5 ਮੈਂਬਰੀ ਕਮੇਟੀ ਵੱਲੋਂ ਜਿਹੜੀ ਭਰਤੀ ਮੁਹਿੰਮ ਸਟਾਰਟ ਕਰ ਦਿੱਤੀ ਗਈ ਆ। ਅਰਦਾਸ ਬੇਨਤੀ ਕੀਤੀ ਸੀ। ਅਰਦਾਸ ਬੇਨਤੀ ਕਰਨ ਤੋਂ ਉਪਰੰਤ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰਾਂ ਦੇ ਵਿੱਚ ਪਰਚੀਆਂ ਦੇਣ ਦੀ ਜਿਹੜੀ ਕਾਪੀਆਂ ਦੇਣ ਦੀ ਪ੍ਰਕਿਰਿਆ, ਜਿਹਦੀ ਪ੍ਰਕਿਰਿਆ ਦੀ ਗੱਲ ਹੋਈ ਸੀ, ਉਹ ਪ੍ਰਕਿਰਿਆ ਚਾਲੂ ਹੋ ਚੁੱਕੀ ਆ। ਇਹ ਭਰਤੀ ਮੁਹਿੰਮ ਦਾ ਆਗਾਜ਼ ਹੋਇਆ ਵਾ। ਇਹ ਤਸਵੀਰਾਂ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਦੇ ਬਿਲਕੁਲ ਨੇੜੇ ਦੀਆਂ ਤਸਵੀਰਾਂ ਵਾ, ਜਿੱਥੋਂ ਭਰਤੀ ਮੁਹਿੰਮ ਦਾ ਆਗਾਜ਼ ਹੋਇਆ ਵਾ। ਸੰਤਾ ਸਿੰਘ ਮਹਿਤਪੁਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਟਾਈਮ ਦੇ ਉੱਤੇ ਇਕਬਾਲ ਸਿੰਘ ਝੁੰਦਾ ਜੀ ਆ, ਗੁਰਪ੍ਰਤਾਪ ਸਿੰਘ ਵਡਾਲਾ ਜੀ ਆ, ਬੀਬਾ ਸਤਵੰਤ ਕੌਰ ਜੀ ਆ, ਸਾਰੇ ਹੀ ਮੈਂਬਰ ਸਾਹਿਬਾਨ ਜਿਹੜੇ ਹੈਗੇ ਆ ਉਹ ਇੱਥੇ ਪਹੁੰਚੇ ਆ। ਗੁਰਪ੍ਰਤਾਪ ਸਿੰਘ ਵਡਾਲਾ ਜੀ, ਮਨਪ੍ਰੀਤ ਸਿੰਘ ਅਯਾਲੀ ਜੀ, ਸਰਬਜੀਤ ਸਿੰਘ ਝੁੰਦਾ, ਬੀਬਾ ਸਤਵੰਤ ਕੌਰ, ਸੰਤਾ ਸਿੰਘ ਮਹਿਤਪੁਰੀ। ਕਿਉਂਕਿ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਬਣੀ ਸੀ, ਪਰ 7 ਮੈਂਬਰੀ ਕਮੇਟੀ ਦੇ ਵਿੱਚੋਂ ਕੇਵਲ 5 ਮੈਂਬਰ ਰਹਿ ਚੁੱਕੇ ਆ। 2 ਮੈਂਬਰਾਂ ਨੇ ਅਸਤੀਫਾ ਦਿੱਤਾ ਸੀ, ਕਿਰਪਾਲ ਸਿੰਘ ਬਡੂੰਗਰ ਨੇ ਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਅਸਤੀਫਾ ਦਿੱਤਾ ਸੀ। ਅਸਤੀਫਾ ਦੇਣ ਤੋਂ ਉਪਰੰਤ 5 ਮੈਂਬਰ ਸੀ। 5 ਮੈਂਬਰਾਂ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ 5 ਮੈਂਬਰੀ ਆਪਣੀ ਭਰਤੀ ਪ੍ਰਕਿਰਿਆ ਚਾਲੂ ਕਰੇ। ਹੁਣ 5 ਮੈਂਬਰੀ ਨੇ ਆਪਣੀ ਭਰਤੀ ਪ੍ਰਕਿਰਿਆ ਆਰੰਭ ਕਰ ਦਿੱਤੀ ਆ। ਉਹਨਾਂ ਵੱਲੋਂ ਜਿਹੜੀਆਂ ਕਾਪੀਆਂ ਇਸ ਟਾਈਮ ਦੇ ਉੱਤੇ ਵੰਡੀਆਂ ਜਾ ਰਹੀਆਂ ਵਾ। ਇਸ ਟਾਈਮ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ, ਉੱਥੇ ਇੱਕ ਸਟਾਲ ਲੱਗਾ ਹੋਇਆ ਵਾ। 5 ਮੈਂਬਰੀ ਭਰਤੀ ਕਮੇਟੀ ਵੱਲੋਂ ਭਰਤੀ ਜਿਹੜੀ ਆਰੰਭ ਕੀਤੀ ਗਈ ਆ। ਬਾਹਰਲੇ ਪਾਸੇ ਤਸਵੀਰ ਤੁਸੀਂ ਵੇਖ ਸਕਦੇ ਹੋ, ਮਹਾਰਾਜਾ ਰਣਜੀਤ ਸਿੰਘ ਬੁੱਤ ਆ। ਇੱਥੇ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ ਜਿਹੜਾ ਕਿ ਲੰਬੇ ਸਮੇਂ ਤੋਂ 328 ਸਰੂਪਾਂ ਦੇ ਸਬੰਧ ਦੇ ਵਿੱਚ ਮੋਰਚਾ ਲੱਗਾ ਵਾ, ਉਹ ਮੋਰਚੇ ਦੇ ਬਿਲਕੁਲ ਨੇੜੇ ਦੀਆਂ ਤਸਵੀਰਾਂ ਵਾ, ਜਿੱਥੇ 5 ਮੈਂਬਰੀ ਕਮੇਟੀ ਪਹੁੰਚੀ ਆ, ਜਿਹੜੇ ਕਿ ਸਾਬਕਾ ਅਕਾਲੀ ਦਲ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਜਿਹਨਾਂ ਭੁਗਤਾਈਆਂ ਸੀ। ਇਸ ਟਾਈਮ ਤੇ ਬਾਗੀ ਧੜੇ ਦੀ ਗੱਲ ਕਰਦੇ ਆ, ਉਹ ਵੀ ਸਾਰੇ ਇੱਥੇ ਪਹੁੰਚੇ ਆ। ਬੀਬੀ ਜਗੀਰ ਕੌਰ ਵੀ ਇੱਥੇ ਆ, ਹੋਰ ਵੀ ਬਹੁਤਾਤ ਜਿਹੜੇ ਲੀਡਰ ਆਪਾਂ ਗੱਲ ਕਰਦੇ ਆ ਉਹਨਾਂ ਦੇ ਵਿੱਚੋਂ ਇੱਥੇ ਪਹੁੰਚੇ ਆ। ਪਿੱਛੇ ਕੁਛ ਨਿਹੰਗ ਸਿੰਘ ਜਥੇਬੰਦੀ ਦੇ ਆਗੂ ਸਾਹਿਬਾਨ ਵੀਰ ਵੀ ਦੇਖੇ ਜਾ ਸਕਦੇ ਆ। ਚਾਰ ਚਫੇਰੇ ਜ਼ਰੂਰ ਇਸ ਟਾਈਮ ਤੇ ਜਮਾਵੜਾ ਵਾ। ਭਰਤੀ ਮੁਹਿੰਮ ਦੇ ਵਿੱਚ ਲਗਾਤਾਰ ਪਰਚੀਆਂ ਦਿੱਤੀਆਂ ਗਈਆਂ ਵਾ, ਕਾਪੀਆਂ ਦਿੱਤੀਆਂ ਗਈਆਂ ਵਾ, ਜਿਹੜੀਆਂ ਕਾਪੀਆਂ ਇਸ ਟਾਈਮ ਦੇ ਉੱਤੇ ਦਿਖਾਈਆਂ ਜਾ ਰਹੀਆਂ। ਤੁਸੀਂ ਤਸਵੀਰ ਵੇਖ ਸਕਦੇ ਹੋ, ਕਾਪੀਆਂ ਹਰ ਇੱਕ ਮੈਂਬਰ ਦੇ ਕੋਲ 8 ਤੋਂ 10-10 ਕਾਪੀਆਂ ਵਾ। ਕਾਪੀਆਂ ਦੇਣ ਤੋਂ ਉਪਰੰਤ ਹੁਣ ਭਰਤੀ ਪਿੰਡਾਂ ਤੱਕ ਜਾਊਗੀ। ਭਰਤੀ ਮੁਹਿੰਮ ਜਿਹੜੀ ਆ ਪਿੰਡਾਂ ਵਾਲੇ ਪਾਸੇ ਨੂੰ ਆਰੰਭ ਹੋਊਗੀ। ਝੁੰਦਾ ਸਾਹਿਬ ਸਾਡੇ ਨਾਲ ਇੱਕ, ਝੁੰਦਾ ਸਾਹਿਬ, ਜਿਹੜੀਆਂ ਕਾਪੀਆਂ ਵੰਡ ਰਹੇ ਹੋ, ਇਹ ਤੋਂ ਬਾਅਦ 'ਚ ਅਗਲੀ ਪ੍ਰਕਿਰਿਆ ਕੀ ਹੋਊਗੀ? ਪਿੰਡ ਤੱਕ ਜਾਣਾ, ਪਿੰਡ ਪੱਧਰ ਤੇ?
ਜਿਹੜੀ ਸੰਗਤ ਅੱਜ ਆਈ ਹੈ, ਉਹਨਾਂ ਦੀ ਭਾਵਨਾ ਉਹ ਲੈ ਕੇ ਜਾ ਰਹੇ ਨੇ, ਪਰੰਤੂ ਅਸੀਂ ਜ਼ੋਨ ਬਣਾ ਕੇ ਡਿਸਟ੍ਰਿਕਟ ਵਾਈਜ਼ ਸਿਸਟਮ ਆ ਜਿਹੜਾ ਉਹ ਸ਼ੁਰੂ ਕਰਾਂਗੇ ਔਰ ਉਹ ਫਿਰ ਹਰ ਘਰ 'ਚ ਹਰ ਬੰਦਾ ਜਿਹੜਾ ਆਨਲਾਈਨ ਵੀ ਕਰਾਂਗੇ, ਮਿਸ ਕਾਲ ਵਾਲਾ ਨੰਬਰ ਵੀ ਜਾਰੀ ਕੀਤਾ ਤਾਂ ਕਿ ਜੋ ਵੀ ਇਸ ਪੰਥ ਪ੍ਰਵਾਨਿਤ ਜਿਹੜਾ ਕਾਰਜ ਹੈ, ਜੋ ਵੀ ਇਹਦੇ ਸ਼ਾਮਲ ਹੋਣਾ ਚਾਹੁੰਦਾ, ਕੋਈ ਧੜੇਬੰਦੀ ਨਹੀਂ, ਕੋਈ ਕਿਸੇ ਨਾਲ ਵਿਤਕਰਾ ਨਹੀਂ, ਇੱਕ ਨਵੇਂ ਸਿਰੋਂ ਨਵੀਂ ਰੂਪਰੇਖਾ ਖੜੀ ਕਰਨੀ ਹੈ। ਜੋ ਵੀ ਸੰਗਤ ਰੂਪ ਵਿੱਚ ਸ਼ਾਮਲ ਹੋਣਾ ਚਾਹੁੰਦਾ, ਸਾਰਿਆਂ ਨੂੰ ਮੁਬਾਰਕ ਹੈ, ਸਾਰਿਆਂ ਨੂੰ ਜੀ ਆਇਆਂ।
ਜਿੱਦਾਂ 8-8, 10-10 ਕਾਪੀਆਂ ਵਾ, ਉਹ ਤੋਂ ਬਾਅਦ ਉਹਨਾਂ ਜ਼ਿੰਮੇ ਦਿੱਤੇ ਜਾਣਗੇ, ਪਿੰਡ ਪੱਧਰ ਤੱਕ ਜਾਇਆ ਜਾਊਗਾ, ਹਰ ਪਿੰਡ ਤੱਕ ਪਹੁੰਚ ਕੀਤੀ ਜਾਊ।
ਉਹ ਜਿਹੜੇ ਕੋਈ ਜਿਵੇਂ ਹੁਣ ਕੋਈ ਮੁੱਖ ਬੰਦਾ ਹੈ, ਕੋਈ ਹਲਕਾ ਇੰਚਾਰਜ ਹੈ, ਐਮਐਲਏ ਹੈ, ਚਲੋ ਜਿਹਦੇ 'ਚ ਸਮਰੱਥਾ ਹੈਗੀ ਹੈ, ਜਿਵੇਂ ਹੁਣ ਅਸੀਂ 10 ਕਾਪੀਆਂ ਮੈਂ ਲੈ ਕੇ ਚੱਲਿਆ, ਸੋ ਇਸ ਤਰ੍ਹਾਂ ਅਯਾਲੀ ਸਾਹਿਬ ਨੇ ਲਈਆਂ, ਹੋਰ ਨੇ ਲਈਆਂ, ਸੋ ਜਿਹੜੇ ਵਰਕਰ ਨੇ ਜਿਹੜਾ 2 ਭਰ ਸਕਦਾ ਉਹ 2 ਲੈ ਰਿਹਾ, ਕਿਉਂਕਿ ਅੱਜ ਸੰਕੇਤਕ ਰੂਪ ਵਿੱਚ ਸ਼ੁਰੂ ਕਰ ਰਹੇ ਹਾਂ। ਉਸ ਤੋਂ ਬਾਅਦ ਪਿੰਡ ਪੱਧਰ ਤੇ ਦਫ਼ਤਰਾਂ 'ਚ ਸਾਰੇ ਜ਼ਿਲ੍ਹਿਆਂ 'ਚ ਮੀਟਿੰਗਾਂ ਰੱਖ ਕੇ ਪ੍ਰੋਪਰ ਤਰੀਕੇ ਨਾਲ ਭਰਤੀ ਜਾਊਗੀ ਔਰ ਪਿੰਡ ਪਿੰਡ ਤੱਕ ਜਾਊਗੀ, ਹਰ ਬੰਦੇ ਨੂੰ ਸ਼ਾਮਲ ਹੋਊਗਾ, ਕੋਈ ਵਿਤਕਰਾ, ਕੋਈ ਭੇਦਭਾਵ, ਕੋਈ ਪਾਰਟੀਬਾਜ਼ੀ ਨਹੀਂ।
ਇਕਬਾਲ ਸਿੰਘ ਝੁੰਦਾ ਸਾਡੇ ਨਾਲ ਜੁੜੇ ਸੀ, ਉਹ ਕਹਿੰਦੇ ਕੋਈ ਵਿਤਕਰਾ ਨਹੀਂ ਹੋਊਗਾ, ਪਿੰਡ ਪੱਧਰ ਤੱਕ ਜਾਵਾਂਗੇ ਅਸੀਂ, ਵਿਤਕਰੇਬਾਜ਼ੀ ਤੋਂ ਉੱਪਰ ਉੱਠ ਕੇ ਅਕਾਲੀ ਦਲ ਦੀ ਜਿਹੜੀ ਭਰਤੀ ਹੋਊਗੀ। ਇਸ ਟਾਈਮ ਜਿਹੜਾ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ, ਬੀਬਾ ਸਤਵੰਤ ਕੌਰ ਜੀ ਇੱਥੇ ਪਹੁੰਚੇ 5 ਮੈਂਬਰੀ ਕਮੇਟੀ ਦੇ ਵਿੱਚੋਂ। ਗੁਰਫਤਿਹ ਸਾਂਝ ਕਰਦੇ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਸਾਂਝ ਕਰ ਲਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਰਤੀ ਮੁਹਿੰਮ ਦਾ ਆਗਾਜ਼ ਹੋ ਚੁੱਕਾ ਵਾ। ਹਾਂ,
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਗੁਰੂ ਕਿਰਪਾ।
ਬਿਲਕੁਲ ਜੀ, ਬੀਬਾ ਸਤਵੰਤ ਕੌਰ ਜੀ ਪਹੁੰਚੇ ਆ, ਭਾਈ ਅਮਰੀਕ ਸਿੰਘ ਦੇ ਬੇਟੀ। ਉਹਨਾਂ ਨੇ ਕਿਹਾ ਕਿ ਚੜ੍ਹਦੀ ਕਲਾ ਵਾ, ਫਤਿਹ ਦੀ ਸਾਂਝ ਕੀਤੀ ਆ ਸੰਗਤ ਦੇ ਨਾਲ, ਕਿਉਂਕਿ ਸ਼ਾਇਦ ਜਦੋਂ ਵਿਚਾਰਾਂ ਦੀ ਗੱਲ ਹੁੰਦੀ ਆ, ਵੱਡੀਆਂ ਸਟੇਜਾਂ ਦਾ ਤੁਸੀਂ ਵਿਚਾਰ ਵੀ ਸੁਣੇ ਸੀ। ਭੂਰੇ ਕੋਨੇ ਦੇ ਵਿੱਚ ਬੀਬੀ ਦਾ ਇੱਕ ਵੱਡਾ ਭਾਸ਼ਣ ਸੀ, ਜਿਹਦੇ ਵਿੱਚ ਉਹਨਾਂ ਭਾਈ ਅਮਰੀਕ ਸਿੰਘ ਦੀ ਜੀਵਨੀ ਤੇ ਝਾਤੀ ਵੀ ਪਾਈ ਸੀ। ਅੱਜ ਉਹਨਾਂ ਕਿਹਾ ਕਿ ਚੜ੍ਹਦੀ ਕਲਾ ਵਾ, ਇਸ ਟਾਈਮ ਦੇ ਉੱਤੇ ਭਰਤੀ ਦਾ ਆਗਾਜ਼ ਹੋ ਚੁੱਕਾ ਵਾ। ਤੁਸੀਂ ਵੇਖ ਸਕਦੇ ਹੋ 5 ਮੈਂਬਰੀ ਕਮੇਟੀ ਜਿਹੜੀ ਆ ਮੋਹਰੀ ਹੋ ਕੇ ਆਪਣੀ ਜਿਹੜੀ ਭਰਤੀ ਪ੍ਰਕਿਰਿਆ ਆਰੰਭ ਕਰ ਰਹੀ ਆ। ਇਸ ਟਾਈਮ ਬੀਬਾ ਸਤਵੰਤ ਕੌਰ ਇੱਥੇ ਪਹੁੰਚੇ ਆ, ਝੁੰਦਾ ਸਾਹਿਬ ਸੀ, ਮਨਪ੍ਰੀਤ ਸਿੰਘ ਅਯਾਲੀ ਜੀ ਸੀ, ਬਹੁਤਾਤ ਜਿਹੜੇ ਲੀਡਰ ਸਾਹਿਬਾਨ ਆ ਹੋਰ ਵੀ, ਉਹ ਵੀ ਇਸ ਜਗ੍ਹਾ ਤੇ ਪਹੁੰਚੇ ਆ। ਜੇ ਆਪਾਂ ਸੰਤਾ ਸਿੰਘ ਮਹਿਤਪੁਰ ਦੀ ਗੱਲ ਕਰਦੇ ਹੋਏ ਪਹੁੰਚੇ, ਹੁਣ ਸਾਡੇ ਨਾਲ ਬੀਬੀ ਜੁੜ ਚੁੱਕੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਹੋ?
ਖਾਲਸਾ ਵਾਹਿਗੁਰੂ ਫਤਿਹ।
ਚੜ੍ਹਦੀ ਕਲਾ।
ਵਾਹਿਗੁਰੂ ਨੇ ਆਪ ਹੀ ਕਰਨੇ ਜੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਹੀ ਇਹ ਹੈ ਕਿ ਹਰ ਸਿੱਖ ਜਿਹੜਾ ਹੈ ਉੱਥੇ ਆ ਕੇ ਸੀਸ ਨਿਵਾਉਂਦਾ ਤੇ ਚੜ੍ਹਦੀ ਕਲਾ 'ਚ ਰਹਿੰਦਾ।
ਇਸ ਤੋਂ ਅਗਲੀ ਪ੍ਰਕਿਰਿਆ ਕੀ ਆ ਹੁਣ, ਪਿੰਡ ਪੱਧਰ ਦੀ ਜਾਂ ਕਿਸ ਤਰ੍ਹਾਂ?
ਪੱਧਰ ਤੇ ਹਰ ਪਿੰਡ 'ਚ ਜਾਵਾਂਗੇ ਅਸੀਂ, ਮੀਟਿੰਗਾਂ ਕਰਾਂਗੇ ਔਰ ਵਰਕਰਾਂ ਨੂੰ ਆਰਗੇਨਾਈਜ਼ ਕਰਕੇ ਆਰਗੈਨਿਕ ਢੰਗ ਦੇ ਨਾਲ ਇੱਕ ਇੱਕ ਆਧਾਰ ਕਾਰਡ ਦਾ ਨੰਬਰ ਲਿਖ ਕੇ ਸਹੀ ਭਰਤੀ, ਗਲਤ ਨਹੀਂ। ਅਸੀਂ ਗਿਣਤੀ ਨਹੀਂ ਕਰਨੀ ਕਿ ਕਿੰਨੇ 10 ਲੱਖ ਹੋਏ ਕਿ 20 ਲੱਖ ਹੋਏ। ਅਸੀਂ ਤੇ ਸਿਰ ਅਸੀਂ ਗਿਣਤੀਆਂ 'ਚ ਨਹੀਂ ਪੈਣਾ, ਅਸੀਂ ਤੇ ਨਾਲ ਜੋੜਨੇ, ਸਿੱਖ ਸੋਚ ਨੂੰ ਨਾਲ ਜੋੜਨੀ।
ਇੱਕ 33 ਲੱਖ ਦੀ ਭਰਤੀ ਦਾ ਜ਼ਿਕਰ ਵੀ ਹੋ ਰਿਹਾ ਨਾ, ਅਕਾਲੀ ਦਲ ਕਹਿੰਦਾ ਅਸੀਂ 33 ਲੱਖ ਦੀ ਭਰਤੀ ਕਰੀ, ਚੱਲ ਵੀ ਰਹੀ ਹੈ।
ਇੱਕ ਮਹੀਨੇ 'ਚ ਤਾਂ 3 ਲੱਖ ਦੀ ਨਹੀਂ ਹੋ ਸਕਦੀ ਸੱਚਾਈ ਜਿਹੜੀ ਹੈ। ਮੈਂ ਤੁਹਾਨੂੰ ਅਸੀਂ ਵੀ ਕਰਦੇ ਰਹੇ ਸਾਰੀ ਉਮਰ, ਉਹ ਚੱਲੀ ਹੈ। 33 ਲੱਖ ਦੀ ਭਰਤੀ ਮੈਨੂੰ ਪਤਾ ਹੈ। ਉਹਦੇ ਬੰਦੀ ਸਿੱਖਾਂ ਦੀ ਲਿਸਟ ਸੀ ਨਾ ਜੀ, ਉਹ ਲੈ ਕੇ ਉਹਨਾਂ ਨੇ ਬੰਦੀ ਸਿੱਖਾਂ ਦੀ ਲਿਸਟ ਨਹੀਂ ਭਰੀ, ਭਰੇ ਫਾਰਮ ਉਹ ਲੈ ਕੇ ਨਾਂ ਨੂੰ ਲਿਖ ਲਏ ਹੋਣਗੇ। ਜੇ ਆ ਗਈ 33 ਲੱਖ ਦੀ ਦਫ਼ਤਰ 'ਚ ਸ਼ੋਅ ਕਰਨ ਪਹਿਲਾਂ।
ਬੋਗਸ ਮੰਨਦੇ ਹੋ ਤੁਸੀਂ ਉਹ ਭਰਤੀ ਨੂੰ?
ਬਿਲਕੁਲ ਬੋਗਸ। ਉਹ ਨਹੀਂ, ਮੈਂ ਤੇ ਕਹਿੰਦੀ ਬੋਗਸ ਹੋ ਜਾਂ ਸਹੀ ਹੋਏ, ਕੀ ਹੈ, ਮੇਰਾ ਭਰਤੀ ਨਾਲ ਉਸ ਦਾ ਮਤਲਬ ਹੀ ਨਹੀਂ। ਅਸੀਂ ਕਹਿੰਦੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਆ, ਉਹਨੂੰ ਅਸੀਂ ਮਾਨਤਾ ਕਿਉਂ ਦਈਏ?
ਦਫ਼ਤਰ ਕਿੱਥੇ ਹੋਊਗਾ? ਤੁਹਾਡੇ ਤੇ ਵੀ ਕਿਹਾ ਜਾ ਰਿਹਾ ਕਿ ਦਫ਼ਤਰ ਚੰਡੀਗੜ੍ਹ ਜਾਂ 28 ਸੈਕਟਰ, ਅੰਮ੍ਰਿਤਸਰ ਵੀ ਹੋਊਗਾ?
28 ਸੈਕਟਰ 'ਚ। ਉਹੀ ਅੰਮ੍ਰਿਤਸਰ ਵੀ ਹੈਗਾ, ਭਰਤੀ ਕਰਨੀ ਅਸੀਂ ਰੱਖਿਆ, ਅੰਮ੍ਰਿਤਸਰ ਵੀ ਰੱਖਿਆ, ਲੈ ਲਿਆ ਸੀ।
28 ਸੈਕਟਰ ਵਾਲਾ ਤਾਂ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਤੁਹਾਡੇ ਦੇ ਕੋਲ ਆ,
ਉਹ ਕੋਈ ਸੁਖਬੀਰ ਦਾ ਥੋੜ੍ਹਾ ਹੈ, ਸ਼੍ਰੋਮਣੀ ਅਕਾਲੀ ਦਲ ਦਾ।
ਪਰ ਉਹ ਇਸ ਟਾਈਮ ਦੇ ਉੱਤੇ ਉਹਨਾਂ ਦੇ ਕੋਲ ਆ, ਉਹ ਤੇ ਕਬਜ਼ਾ ਕਰੋਗੇ ਫਿਰ ਤੁਸੀਂ?
ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਕਬਜ਼ਾ ਨਹੀਂ ਕਰ ਸਕਦਾ। ਸ਼੍ਰੋਮਣੀ ਅਕਾਲੀ ਦਲ ਲੋਕਾਂ ਦਾ ਔਰ ਅਕਾਲ ਤਖਤ ਸਾਹਿਬ ਦਾ।
ਤੇ ਕਿਵੇਂ ਪਹੁੰਚੋਗੇ ਫਿਰ ਉਸ ਦਫ਼ਤਰ ਦੇ ਵਿੱਚ ਪਹੁੰਚਣ ਤੇ?
ਅਕਾਲ ਤਖਤ ਨੂੰ ਪ੍ਰਵਾਨਤਾ ਮਿਲੇਗੀ ਜੀ ਲੋਕਾਂ ਕੋਲੋਂ।
ਅੱਛਾ, ਜਿਹਨੂੰ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਵੱਡਾ ਹੋਊਗਾ,
ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਵਾਨਤਾ ਹੋਏਗੀ, ਮਾਨਤਾ ਹੋਏਗੀ, ਉਹੀ ਸ਼੍ਰੋਮਣੀ ਅਕਾਲੀ ਦਲ ਹੈ।
ਜਿਹੜੀ ਖੇਤਰੀ ਪਾਰਟੀ ਵੱਡੇ ਤੌਰ ਤੇ ਬਣੂਗੀ, ਉਹ ਚੰਡੀਗੜ੍ਹ ਦਫ਼ਤਰ 'ਚ ਐਂਟਰੀ ਕਰੂਗੇ, ਉਹ ਲੱਗਦਾ?
ਆਪੇ ਬਹਿ ਬੂ ਜਾਣੇ ਵਿਚਾਰੇ।
ਧੰਨਵਾਦ ਜੀ। ਬੀਬੀ ਜੀ ਕਹਿੰਦੇ ਆ ਕਿ ਉਹ 28 ਸੈਕਟਰ ਵਾਲਾ ਹੋਊਗਾ ਸਾਡਾ ਦਫ਼ਤਰ, ਕਿਉਂਕਿ ਜੇ ਸਵੇਰ ਦੀ ਗੱਲ ਕਰਦੇ ਆ, ਬਰਾੜ ਸਾਹਿਬ ਨੇ ਇਹੋ ਗੱਲ ਕੀਤੀ ਸੀ ਕਿ ਦਫ਼ਤਰ ਵੀ ਉਹ ਹੋਊਗਾ। ਹਾਂ, ਅੰਮ੍ਰਿਤਸਰ ਦੇ ਵਿੱਚ ਮੇਨ ਦਫ਼ਤਰ ਅੰਮ੍ਰਿਤਸਰ ਹੀ ਗੱਲ ਕੀਤੀ ਆ, ਕਿਉਂਕਿ ਮੇਨ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਹੋਊਗਾ, ਪਰ ਅਸੀਂ 28 ਸੈਕਟਰ ਵਾਲੇ ਦਫ਼ਤਰ ਦੇ ਵਿੱਚ ਜਿਹੜੀ ਖੇਤਰੀ ਪਾਰਟੀ ਦੀ ਗੱਲ ਕੀਤੀ ਆ, ਜਿਹੜੀ ਖੇਤਰੀ ਪਾਰਟੀ ਆ ਜਿਹਨੂੰ ਮਾਨਤਾ ਮਿਲੂਗੀ, ਉਹ ਹੀ ਉਸ ਦਫ਼ਤਰ ਵਿੱਚ ਐਂਟਰ ਕਰੂਗਾ। ਕੋਈ ਲੜਾਈ ਨਹੀਂ ਸਾਡੀ ਕਿਸੇ ਨਾਲ ਵੀ ਉਹ ਕਿਤੇ ਲੜਾਈ ਨਹੀਂ, ਪਰ ਜਿਹੜੀ ਖੇਤਰੀ ਪਾਰਟੀ ਹੋਊਗੀ, ਜਿਹੜੀ ਵੱਡੇ ਤੌਰ ਤੇ ਉੱਭਰੂਗੀ, ਉਹ ਹੀ ਖੇਤਰੀ ਪਾਰਟੀ 28 ਸੈਕਟਰ ਵਾਲੇ।